ਇੱਥੇ ਕਿਸੇ ਬਾਟੇ ਨੂੰ ਮਜਬੀ ਸਿੰਘ ਹੱਥ ਲਾ ਦੇ, ਕਹਿੰਦੇ ਬਾਬਾ ਜੀ ਕਹਿੰਦੇ ਅੱਗ 'ਚ ਸਾੜ ਪਹਿਲਾਂ ਇਹਨੂੰ। ਕੌਣ ਹੋਏ ਜੀ ਇਹ ਫਿਰ, ਪਛਾਣਿਓ ਭਲਾ? ਉਹ ਬੋਲੋ ਭਾਈ ਗੁਰੂ ਕੇ ਪਿਆਰਿਓ। ਤੇ ਉਹਨਾਂ ਦੇ ਡੇਰਿਆਂ 'ਚ ਪ੍ਰਚਾਰ ਜਾ ਜਾ ਕੇ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਮੁੜ ਕੇ ਵਿਆਖਿਆ ਕਰਦੇ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਲਫਾਫਾ ਬੜੀ ਵੱਡੀ ਚੀਜ਼ ਹੈ ਜੀ, ਤਾਰੀਫ ਕਰਾ ਦਿੰਦਾ। ਭੰਡ ਹੁੰਦੇ ਨਾ ਵਿਆਹਾਂ ਤੇ, ਉਹ ਜਿਹੜਾ ਮਾਮਾ ਸਾਈਕਲ ਤੇ ਆਇਆ ਹੋਇਆ ਨਾ, ਉਹਦੇ ਉਹਦੇ ਬਾਰੇ ਕਹਿੰਦਾ ਮਾਮੇ ਦੀਆਂ ਟਰਾਂਸਪੋਰਟਾਂ ਚੱਲਦੀਆਂ ਰਹਿਣ। ਮਾਮਾ ਦਾ ਮੇਰੀ ਤੇ ਤਿੰਨ ਦੀ ਚੈਨ ਲੱਥੀ ਸਾਈਕਲ ਦੀ, ਮਾਮਾ ਤੂੰ ਮੇਰੀ ਟਰਾਂਸਪੋਰਟ ਖੋਲੀ ਜਾ। ਭੰਡ ਕਰਦੇ ਹੁੰਦੇ ਸਾਡੇ ਵੀ ਅੱਜ, ਮਾਫ ਕਰਨਾ, ਰਾਗੀ ਢਾਡੀ ਪ੍ਰਚਾਰਕ ਬਹੁਤੇ ਭੰਡ ਬਣ ਗਏ। ਪਤਾ ਜਿਹੜੇ ਮੈਨੂੰ ਪੱਚੀ ਛੱਬੀ ਸਾਲ ਤੋਂ ਸੁਣਦੇ, ਮੈਂ ਕਦੀ ਕਿਸੇ ਸਾਧ ਦੀ ਦਹਿਲੀਜ਼ ਨਹੀਂ ਲੰਘਿਆ, ਕਿਉਂਕਿ ਮੇਰਾ ਇੱਕੋ ਗੁਰੂ ਹੈ, ਜਿਹਦੀ ਇੱਥੋਂ ਝੋਲੀ ਨਹੀਂ ਭਰੀ ਉਹਦੀ ਕਿਤੇ ਵੀ ਨਹੀਂ ਭਰਨੀ। ਸਮਝ ਆ ਰਹੀ ਪਿਆਰਿਓ ਕਿ ਦੁਬਾਰਾ ਬੋਲਾਂ? ਜਿਹਦੀ ਇੱਥੋਂ ਝੋਲੀ ਨਹੀਂ ਭਰੀ ਉਹਦੀ ਕਿਤੇ ਵੀ ਨਹੀਂ ਭਰਨੀ। ਐਵੇਂ ਦਰ ਦਰ ਤੇ ਨਾ ਤੁਰਿਆ ਫਿਰੋ। ਮੈਂ ਤੇ ਗੁਰੂ ਦੀ ਹਜ਼ੂਰੀ 'ਚ ਕਹਿਣਾ, ਜਿਨ੍ਹਾਂ ਬਾਟੇ ਵੰਡ ਦਿੱਤੇ, ਖੰਡੇ ਦੀ ਪੌਲ ਵੰਡ ਦਿੱਤੀ, ਮੇਰੇ ਗੁਰੂ ਦੇ ਲਾਗੇ ਛਾਗੇ ਵੀ ਨਹੀਂ, ਪਹਾੜੀ ਰਾਜਿਆਂ ਦੀਆਂ ਨਸਲਾਂ ਜ਼ਰੂਰ ਹੋ ਸਕਦੀਆਂ, ਪਰ ਅੱਜ ਸਿੱਖ ਉਹਨਾਂ ਨਾਲੋਂ ਗੁਨਾਹਗਾਰ ਲੋਕ ਉਹ ਨੇ ਜਿਹੜੇ ਇਹੋ ਜਿਹੇ ਪਖੰਡੀਆਂ ਉੱਤੇ ਫੁੱਲਾਂ ਦੀ ਵਰਖਾ ਪੈ ਕਰਦੇ ਨੇ। ਜੇ ਤੇ ਨਾਂ ਲਿਖਾਉਣਾ ਵਾ ਪਹਾੜੀ ਰਾਜਿਆਂ ਦੀ ਕਤਾਰ 'ਚ ਤੇ ਜੰਮ ਜੰਮ ਜਾਓ, ਹਜ਼ਾਰਾਂ ਵਾਰ ਉਹਨਾਂ ਦੇ ਕੋਲ ਜਾ ਕੇ ਪ੍ਰਕਰਮਾ ਕਰੋ, ਤੇ ਜੇ ਨਾਂ ਲਿਖਾਉਣੀ ਗੁਰੂ ਦੇ ਸਿੱਖਾਂ 'ਚ ਤੇ ਅੱਜ ਤੋਂ ਕਰ ਦੋ ਬਾਈਕਾਟ ਵੀ ਦਾਤਾ ਦੁੱਖ ਆਵੇ ਸੁੱਖ ਆਵੇ ਤੇਰਾ ਦਰ ਛੱਡ ਕੇ ਪਾਸੇ ਨਹੀਂ ਜਾਣਾ। ਮੇਰੀ ਕੋ ਉਹਨਾਂ ਨਾਲ ਜ਼ਮੀਨ ਦੀ ਲੜਾਈ ਨਹੀਂ ਹੈ, ਸਿਧਾਂਤਕ ਲੜਾਈ ਹੈ। ਮੈਂ ਆਪਣੇ ਰਾਗੀ ਢਾਡੀ ਪ੍ਰਚਾਰਕਾਂ ਨੂੰ ਬੇਨਤੀ ਕਰਦਾ ਹੁੰਨਾ, ਪਤਾ ਤੁਹਾਨੂੰ ਵੀ ਹੈਗਾ, ਪਤਾ ਤੁਹਾਨੂੰ ਬੋਲੋ ਸਾਰੇ ਸਾਰਾ ਹੈਗਾ, ਪਰ ਗੱਲ ਇਹ ਹੈ ਵੀ ਤੁਸੀਂ ਬੋਲਣ ਦੀ ਹਿੰਮਤ, ਆਓ ਹਿੰਮਤ ਪੈਦਾ ਕਰੀਏ। ਪਤਾ ਨਹੀਂ ਕਦੋਂ ਕਿਹੜਾ ਸਵਾਸ ਆਪਣਾ ਆਖਰੀ ਹੋਣਾ ਜੀ, ਮਿੱਟੀ ਦਾ ਲੋਥੜਾ ਬਣ ਜਾਣਾ ਆਪਾਂ। ਇਹ ਪਤਾ ਥੋੜਾ ਕੋਈ ਬੰਦਾ ਕਾਹਦਾ ਭਲਾ, ਹਮ ਆਦਮੀ ਹਾਂ, ਇੱਕਦਮ ਹੀ ਦਮ ਆ ਗਿਆ ਤੇ ਮਨੁੱਖਾ ਦਮ ਨਾ ਆਇਆ ਤੇ ਕਿਸੇ ਨੇ ਮਨੁੱਖ ਕਹਿਣਾ ਨਹੀਂ। ਤੇ ਜਦੋਂ ਤੱਕ ਜੀਵਨ ਹੈ ਚੱਲਦਾ ਨਾ, ਕੁਝ ਕਰ ਜੀਏ। ਸਾਹਿਬਜ਼ਾਦਿਆਂ ਨੇ ਇੱਕ ਪੂਰਨੇ ਪਾਏ ਸਾਡੇ ਲਈ। ਮੈਂ ਤਾਂ ਕਹਿਣਾ ਹੁੰਦਾ ਸੱਚਿਆ ਪਾਤਸ਼ਾਹ ਸਾਨੂੰ ਬੰਦਗੀ ਦੀ ਦਾਤ ਮਿਲੇ ਜਿਹੜੀ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਵਿੱਚ ਬੰਦਗੀ ਕੀਤੀ ਸੀ। ਦੋ ਮਿੰਟ ਸੋਚਿਓ, ਆ ਠੰਡ ਲੱਗਦੀ ਸਰਦੀ ਹੈ ਨਾ, ਆਪਾਂ ਕਮਰਿਆਂ 'ਚ ਹੀਟਰ ਲਾਉਂਦੇ ਆ, ਗਰਮ ਪਾਣੀ ਕਰਦੇ ਆ, ਕੰਬਲ ਰਜਾਈਆਂ ਕਿੰਨਾ ਕੁਝ ਕਰਦੇ ਆ ਆਪਾਂ। ਉਹ ਠੰਡਾ ਬੁਰਜ ਕੋਈ ਮਾਮੂਲੀ ਬੁਰਜ ਨਹੀਂ ਹੈ, ਆਪਣੀਆਂ ਸਹੂਲਤਾਂ ਲਈ ਉਹਨਾਂ ਨੇ ਬਣਾਇਆ ਸੀ। ਜਦੋਂ ਅੱਤ ਦੀ ਗਰਮੀ ਹੁੰਦੀ ਸੀ, ਨਦੀ ਦੇ ਕੰਢੇ ਦੇ ਉੱਤੇ, ਹੰਸਲਾ ਨਦੀ ਦੇ ਕੰਢੇ ਉੱਤੇ ਬਣਿਆ ਸੀ, ਜਿੱਥੇ ਉਹ ਜੂਨ ਜੁਲਾਈ ਦੇ ਮਹੀਨੇ 'ਚ ਵਿੱਟ ਬਹਿੰਦੇ ਸੀ ਤੇ ਬਾਹਰੋਂ ਠੰਡੀ ਹਵਾ ਜਦੋਂ ਟਕਰਾ ਕੇ ਜਾਂਦੀ ਸੀ, ਜੂਨ ਜੁਲਾਈ ਦੇ ਮਹੀਨੇ 'ਚ ਵੀ ਸਰੀਰ ਲੂਈ ਕੰਢੇ ਹੋ ਜਾਂਦਾ ਸੀ। ਪੋਹ ਦੇ ਮਹੀਨੇ 'ਚ ਅੰਦਾਜ਼ਾ ਲਾਓ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੇ ਕੋਲ ਮੋਟੇ ਕੱਪੜੇ ਵੀ ਨਹੀਂ, ਤਿੰਨ ਰਾਤਾਂ ਕਿੱਦਾਂ ਗੁਜ਼ਾਰੀਆਂ ਹੋਣਗੀਆਂ।
ਕਿੰਨਾ ਭਰੋਸਾ ਹੋਏਗਾ ਉਹਨਾਂ ਨੂੰ, ਕਿੰਨਾ ਵਿਸ਼ਵਾਸ ਹੋਏਗਾ। ਤੇ ਅੱਜ ਉਹਨਾਂ ਸਾਹਿਬਜ਼ਾਦਿਆਂ ਦੇ ਨਾਮ ਹੀ ਸਾਡੇ ਬੱਚਿਆਂ ਨੂੰ ਨਾ ਆਉਣ, ਅਸੀਂ ਉਹਨਾਂ ਸਾਹਿਬਜ਼ਾਦਿਆਂ ਦਾ ਨਾਮ ਹੀ ਆਪਣੇ ਬੱਚਿਆਂ ਲਾਗੇ ਨਾ ਲਈਏ, ਸਾਡੇ ਵਰਗਾ ਕੋਈ ਫਿਰ ਅਕਿਰਤ ਕਣ ਹੋ ਸਕਦਾ ਜੀ?